ਅੱਜ ਅਸੀਂ ਪਹੁੰਚੇ ਸ਼੍ਰੀ ਬਾਲਾ ਜੀ ਗਾਰਮੈਂਟ ਹਾਊਸ, ਜੋ ਕਿ ਰਾਮਪੁਰਾ ਫੂਲ ਦੇ ਵਿੱਚ ਆ, ਜ਼ਿਲ੍ਹਾ ਬਠਿੰਡਾ, ਤੇ ਇਹਨਾਂ ਦੇ ਬਹੁਤ ਹੀ ਸੋਹਣੇ ਆਫਰ ਆਏ ਹੋਏ ਆ। ਤੇ ਇੱਕ ਗੱਲ ਹੋਰ ਜੀ, ਇਹਨਾਂ ਨੇ ਸੇਵਾ ਦੇ ਵਿੱਚ ਗੰਨੇ ਦਾ ਜੂਸ ਫ੍ਰੀ ਲਾਇਆ ਹੋਇਆ, ਜੋ ਕਿ ਗਰਮੀਆਂ ਜਦੋਂ ਕਿਸੇ ਨੂੰ ਪਿਆਸ ਲੱਗਦੀ ਹੈ, ਕੋਈ ਵੀ ਜੂਸ ਪੀ ਸਕਦਾ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਆ ਬੜਾ ਲੋਕਾਂ ਨੇ ਰੌਲਾ ਜਿਹਾ ਪਾਇਆ ਹੋਇਆ ਵੀ ਤੁਸੀਂ 1000 ਦੀਆਂ ਪੰਜ ਛੇ ਸ਼ਰਟਾਂ ਦਿੰਦੇ ਹੋ।
ਨਹੀਂ, ਪੰਜ ਨਹੀਂ ਹੈ ਜੀ ਆਪਣੇ ਕੋਲੇ। ਪਹਿਲੇ ਨੰਬਰ ਤੇ 1000 ਰੁਪਏ ਦੇ ਵਿੱਚ ਜਿੰਨੇ ਵੀ ਬੰਦੇ ਵੀਡੀਓ ਦੇਖ ਕੇ ਆਉਣਗੇ ਤੁਹਾਡੀ ਤੇ ਸ਼ੇਅਰ ਕਰਕੇ ਆਉਣਗੇ, 1000 ਰੁਪਏ ਦੇ ਵਿੱਚ 6 ਪਜਾਮੇ ਦੇ ਰਹੇ ਜੀ ਆਪਾਂ।
ਅੱਛਾ ਜੀ,
6 ਪੀਸ, ਚਾਹੇ ਤਿੰਨ ਤਿੰਨ ਲੈ ਲਓ ਜੀ, ਤਿੰਨ ਟੀ-ਸ਼ਰਟਾਂ ਤੇ ਤਿੰਨ ਲੋਅਰਾਂ, 1000 ਰੁਪਏ ਦੇ ਵਿੱਚ 6 ਪੀਸਾਂ ਦਾ ਮੇਲਾ ਲਾ ਰੱਖਿਆ ਜੀ। ਪਲੱਸ ਜਿੰਨੇ ਵੀ ਦੂਰੋਂ ਨੇੜੋਂ ਆਪਣੇ ਭਰਾ ਆਉਣਗੇ, ਉਹਨਾਂ ਵਾਸਤੇ ਗੰਨੇ ਦਾ ਜੂਸ ਜਮਾ ਫ੍ਰੀ ਕੀਤਾ ਜੀ। ਤੇ ਜਿੰਨੇ ਵੀ ਬੰਦੇ ਆਪਣੀ ਆ ਦੇਖੋ ਆਹ ਟੀ-ਸ਼ਰਟਾਂ ਨੇ ਆਪਣੇ ਕੋਲੇ, ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਹੀਆਂ ਨੇ। ਫੁੱਲ ਸਟ੍ਰੈਚੇਬਲ ਕੱਪੜਾ ਜੀ, 1000 ਰੁਪਏ ਦੇ ਵਿੱਚ 6 ਪੀਸ ਵੀ ਹੈਗੇ ਜੀ, 4 ਪੀਸ ਵੀ ਹੈਗੇ, 3 ਪੀਸ ਵੀ ਹੈਗੇ। ਵੈਰਾਈਟੀ ਬਹੁਤ ਮਿਲੂਗੀ ਤੁਹਾਨੂੰ ਇੱਥੇ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਤੇ ਇੱਕ ਆਹ ਅਸੀਂ ਟੀ-ਸ਼ਰਟ ਜਮਾ ਫ੍ਰੀ ਦਿੰਦੇ ਆ ਆਹ ਵਾਲੀ। ਆ ਲਓ ਜੀ, ਤੁਸੀਂ ਕਹਿ ਦਿਓ ਆਪਣੇ ਜਿੰਨੇ ਵੀ ਤੁਹਾਡੇ ਫੋਲੋਵਰ ਨੇ ਜੀ।
ਹਾਂਜੀ ਭਾਈ, ਜਿਹੜਾ ਵੀ ਕੋਈ ਇੱਥੇ ਆਇਆ ਜਾਂ ਨਹੀਂ ਆਇਆ ਹਨਾ, ਜਿਹੜੇ ਨਹੀਂ ਆਏ ਨਾ, ਰਹਿ ਗਿਆ, ਤੇ ਉਹ ਜ਼ਰੂਰ ਆਇਓ ਤੇ ਇਸ ਮਤਲਬ ਕਿ
ਸੇਲ ਦਾ ਫਾਇਦਾ ਉਠਾਓ ਜੀ।
ਸੇਲ ਦਾ ਫਾਇਦਾ ਉਠਾ ਲਿਓ। ਤੇ ਨਾਲੇ ਗਰਮੀ ਦਾ ਸੀਜ਼ਨ ਆ, ਤੁਹਾਨੂੰ ਪਤਾ ਹੀ ਆ ਨਾ, ਤੇ ਸੀਜ਼ਨ ਦੇ ਵਿੱਚ ਹੀ ਆਪਾਂ ਘੁੰਮਣ ਫਿਰਨ ਜਾਣਾ ਹੁੰਦਾ, ਤੇ ਇੰਨੀਆਂ ਹਲਕੀਆਂ ਸੋਹਣੀਆਂ ਤੇ ਵੈਰਾਈਟੀ ਦੇ ਬਾਹਰ ਸ਼ਰਟਾਂ ਪਾ ਕੇ ਜਾਓਗੇ ਤੇ ਵੀਡੀਓ ਸ਼ੂਟ ਕਰੋਗੇ, ਸੋਹਣੇ ਸੋਹਣੇ ਕਲਰ ਆ ਤੇ ਰੀਲਾਂ ਅੱਜ ਕੱਲ ਹਰ ਇੱਕ ਹੀ ਬਣਾਉਂਦਾ ਹੈ, ਤੇ ਸੋਹਣੇ ਕਲਰ ਉੱਠਣਗੇ ਤੁਹਾਡੇ ਵੀਡੀਓ ਵਿੱਚ, ਬਹੁਤ ਸੋਹਣੀ ਤੁਹਾਡੀ ਪਰਸਨੈਲਿਟੀ ਲੱਗੂਗੀ। ਤਾਂ ਜਿਵੇਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋਗੇ ਨਾ, ਤੇ ਸ਼ੇਅਰ ਕਰਕੇ ਆਓਗੇ ਜਿਹੜਾ ਕਿ ਉਹਨਾਂ ਵਾਸਤੇ
ਆ ਲਓ ਜੀ, ਆਹ ਟੀ-ਸ਼ਰਟਾਂ ਨੇ, ਵਧੀਆ ਬ੍ਰਾਂਡ ਅਪ ਪੀਸ ਨੇ ਸਾਰੇ ਜੀ।
ਹਾਂਜੀ।
ਇਹ 1000 ਰੁਪਏ ਦੇ ਤਿੰਨ ਪੀਸ ਆ ਜੀ।
ਠੀਕ ਹੈ ਭਾਜੀ, ਜਿਹੜੇ ਸ਼ੇਅਰ ਕਰਕੇ ਆਉਣਗੇ ਉਹਨਾਂ ਬਾਰੇ ਦੱਸਿਓ ਜਰਾ।
ਉਹਨਾਂ ਵਾਸਤੇ ਇੱਕ ਟੀ-ਸ਼ਰਟ ਦੇ ਰਹੇ ਹਾਂ ਆਪਾਂ, ਜਮਾ ਗਿਫਟ ਦੇ ਰਹੇ ਹਾਂ। ਲਓ, ਆਹ ਟੀ-ਸ਼ਰਟ ਹੈ ਜੀ, ਬਿਲਕੁਲ ਫ੍ਰੀ। ਆ ਲਓ, ਕਲਰ ਮੈਚਿੰਗ ਮਿਲੂਗੀ, ਚੁਆਇਸ ਮਿਲੂਗੀ ਜੀ। 2000 ਰੁਪਏ ਦੇ ਕੱਪੜਿਆਂ ਨਾਲ ਇੱਕ ਟੀ-ਸ਼ਰਟ ਜਮਾ ਫ੍ਰੀ ਦੇ ਰਹੇ ਹਾਂ ਜੀ ਆਪਾਂ।
ਹਾਂਜੀ, ਜੋ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ ਜੀ, ਉਹਨਾਂ ਨੂੰ ਇੱਕ ਟੀ-ਸ਼ਰਟ ਬਿਲਕੁਲ ਫ੍ਰੀ ਹੈ ਜੀ।
ਪਲੱਸ ਨਾਲ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਜੀ, ਕੱਲੀਆਂ ਆਪਾਂ ਲੋਅਰਾਂ ਟੀ-ਸ਼ਰਟਾਂ ਵੇਚਦੇ ਜੀ, ਨਾਲ ਆ ਦੇਖੋ ਜੀ ਪੈਂਟਾਂ ਨੇ, ਫਾਰਮਲ ਪੈਂਟਾਂ ਨੇ, 1000 ਰੁਪਏ ਦੀਆਂ ਤਿੰਨ ਜੀ। ਆ ਲਓ ਜੀ, 1000 ਰੁਪਏ ਦੀਆਂ ਤਿੰਨ ਪੈਂਟਾਂ ਮਿਲਣਗੀਆਂ, ਪਲੱਸ ਤੁਹਾਨੂੰ ਸ਼ਰਟਾਂ ਮਿਲਣਗੀਆਂ ਨਾਲ ਹੀ, 1000 ਰੁਪਏ ਦੀਆਂ ਤਿੰਨ ਸ਼ਰਟਾਂ।
ਆਹ ਦੇਖੋ ਜੀ, ਪੈਂਟਾਂ ਦੇ ਬਹੁਤ ਸੋਹਣੇ ਸੋਹਣੇ ਕਲਰ ਨੇ।
ਆ ਲਓ ਜੀ, ਆਹ ਸ਼ਰਟਾਂ ਚੱਲ ਰਹੀਆਂ ਇਸ ਟਾਈਮ ਪੂਰੀਆਂ ਟ੍ਰੈਂਡਿੰਗ ਦੇ ਵਿੱਚ, ਆ ਦੇਖੋ ਜੀ।
ਦੇਖੋ ਜੀ, ਗਰਮੀ ਵਾਲੇ ਲਾਈਟ ਕਲਰ ਨੇ, ਬਹੁਤ ਸੋਹਣੀਆਂ, ਮੈਨੂੰ ਤਾਂ ਪਸੰਦ ਆ ਗਈਆਂ ਹਨਾ।
ਆਹ ਦੇਖੋ ਜੀ, ਆਪਣੇ ਕੋਲ ਜਿਹੜਾ ਵੀ ਸਟਾਕ ਹੁੰਦਾ ਜੀ, ਜਿਹੜਾ ਫਰੈਸ਼ ਸਟਾਕ ਹੁੰਦਾ ਸਾਰਾ ਜੀ, ਕੋਈ ਵੀ ਸਮਾਨ ਜਿੰਨਾ ਵੀ ਹੁੰਦਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਸਮਾਨ ਨਹੀਂ ਹੁੰਦਾ ਜੀ, ਸਾਰਾ ਫਰੈਸ਼ ਮਾਲ ਹੁੰਦਾ ਜੀ।
ਤਾਂ ਬਾਕੀ ਆਪਦੀ ਆਪਦੀ ਪਸੰਦ। ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਆ ਗਰਮੀ ਵਾਸਤੇ ਹਨਾ।
1000 ਰੁਪਏ ਦੀਆਂ ਤਿੰਨ ਸ਼ਰਟਾਂ ਨੇ ਤੇ 1000 ਰੁਪਏ ਦੀਆਂ ਤਿੰਨ ਪੈਂਟਾਂ ਨੇ। ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਜੀ, ਆਪਣੇ ਕੋਲੇ ਪਲੱਸ ਨਾਲ ਆਪਾਂ ਜੀਨ ਦੀਆਂ ਪੈਂਟਾਂ ਵੀ ਦੇਈ ਜਾਂਦੇ ਜੀ, ਆ ਲਓ।
ਓਕੇ।
ਆਹ ਜੀਨ ਦੀਆਂ
ਦੇਖੋ ਜੀ, ਬੂਟ ਕੱਟ ਪੈਂਟਾਂ ਆ ਗਈਆਂ।
ਸਿਰਫ ਤੇ ਸਿਰਫ ਰੇਟ ਕੀ ਹੈ? 1500 ਰੁਪਏ ਦੀਆਂ ਤਿੰਨ ਪੈਂਟਾਂ ਜੀ।
ਦੇਖੋ ਜੀ, ਐਦੂੰ ਸਸਤਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਹੈਗਾ।
ਕੁਆਲਿਟੀ ਵਾਲੀ ਚੀਜ਼ਾਂ ਮਿਲਣੀਆਂ ਜੀ। ਆਹ ਦੇਖੋ, ਪੂਰੇ ਗੱਲਬਾਤ ਹੁੰਦੀ ਹੈ ਪੀਸਾਂ ਦੇ ਵਿੱਚ ਜੀ, ਕੋਈ ਐ ਨਹੀਂ ਹੋਊਗਾ ਵੀ ਐਕਸਪੋਰਟ ਦਾ ਮਾਲ ਹੋਊਗਾ ਜਾਂ ਪੁਰਾਣਾ ਯੂਜ਼ ਕੀਤਾ ਸਮਾਨ ਹੋਊਗਾ ਜੀ, ਸਾਰਾ ਫਰੈਸ਼ ਮਾਲ ਹੋਊਗਾ, ਪਹਿਲੀ ਵਾਰੀ ਤੁਸੀਂ ਪਾਓਗੇ। ਵੈਰਾਈਟੀ।
ਸਹੀ ਗੱਲ ਹੈ ਜੀ, ਹੁਣ ਫਾਇਦਾ ਚੱਕਣਾ ਤੁਹਾਡੇ ਹੱਥ ਵਿੱਚ ਆ। ਤੇ ਅਸੀਂ ਕਹਿੰਦੇ ਹਾਂ ਕਿ ਜਰੂਰ ਆਓ ਸਾਡੇ ਸ਼ਹਿਰ ਵਿੱਚ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਤੇ ਭੁੱਚੋ ਮੰਡੀ ਤੋਂ ਬਠਿੰਡਾ ਜਿਹੜਾ ਰਾਮਪੁਰਾ ਪੈਂਦਾ, ਇਹ ਉਹ ਰਾਮਪੁਰਾ, ਤੇ ਇਧਰੋਂ ਬਰਨਾਲੇ ਸਾਈਡ ਤੋਂ ਪੈਂਦਾ ਉਹ ਰਾਮਪੁਰਾ
ਹਾਈਵੇ ਤੇ, ਮੇਨ ਹਾਈਵੇ ਤੇ ਸ਼੍ਰੀ ਬਾਲਾ ਜੀ ਗਾਰਮੈਂਟ ਜੀ। ਬਾਕੀ ਤੁਹਾਨੂੰ ਹੋਰ ਵੀ ਸਟਾਕ ਬਹੁਤ ਦਿਖਾਵਾਂਗੇ ਆਪਾਂ, ਅੰਦਰ ਆ ਜਾਓ।
ਸਹੀ ਗੱਲ ਹੈ ਜੀ, ਬੱਸ ਸਟੈਂਡ ਦੇ ਨਾਲ ਹੀ ਮੁੜ ਕੇ ਨਾ ਅੱਗੇ ਆ ਕੇ ਬਸ ਤੁਹਾਨੂੰ ਸ਼ਾਪ ਮਿਲ ਜਾਊਗੀ ਜੀ।
ਰੇਲਵੇ ਚੌਂਕੀ ਦੇ ਕੋਲੇ ਪੈਂਦੀ ਹੈ ਸ਼ਾਪ ਆਪਣੀ। ਤੇ ਪਲੱਸ ਜਿੰਨੇ ਵੀ ਦੂਰੋਂ ਨੇੜੋਂ ਆਉਣਗੇ, ਚਾਹ ਪਾਣੀ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਤੇ ਆਜੋ ਅੱਗੇ ਦਿਖਾ ਦਿੰਦੇ ਸਟਾਕ।
ਹਾਂਜੀ, ਇਹਨਾਂ ਨੇ ਰੋਟੀ ਦਾ ਵੀ ਪ੍ਰਬੰਧ ਕੀਤਾ ਹੋਇਆ ਜੀ, ਜੇ ਕੋਈ ਲੇਟ ਹੋ ਜਾਣ,
ਆਲੂ ਵਾਲੇ ਪਰੌਂਠੇ
ਸਹੀ ਗੱਲ
ਭੁੱਖ ਲੱਗੀ।
ਤਿਆਰ ਹੁੰਦੇ ਜੀ ਆਪਣੇ ਕੋਲੇ ਦੂਰੋਂ ਵਾਸਤੇ, ਜਿਹੜੇ ਸਵੇਰੇ 6 ਵਜੇ ਚੱਲਦੇ ਨੇ, 9 ਵਜੇ ਦੁਕਾਨ ਤੇ ਪਹੁੰਚ ਜਾਂਦੇ ਸਾਡੇ ਕੋਲੇ।
ਜਿਹੜਾ ਕਿ ਦੂਰੋਂ ਆਉਂਦਾ, ਸਹੀ ਗੱਲ ਹੈ ਜੀ।
ਆ ਦੇਖੋ ਡਿਜ਼ਾਈਨ ਬਹੁਤ ਮਿਲੇ।
ਉਹ ਬ੍ਰੇਕਫਾਸਟ ਇੱਥੇ ਆ ਕੇ ਕਰ ਸਕਦੇ ਆ ਤੇ ਪੈਸੇ ਦੀ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ, ਉਹ ਖਰਚਾ ਇਹ ਆਪ ਹੀ ਕਰਨਗੇ ਜੀ।
ਹਾਂਜੀ, ਆਜੋ ਅੰਦਰ ਲੈ ਕੇ ਚੱਲੀਏ ਜੀ।
ਆ ਲਓ ਜੀ, ਆਹ ਇਸ ਟਾਈਮ ਪੂਰੀ ਟ੍ਰੈਂਡਿੰਗ 'ਚ ਚੱਲ ਰਹੀ ਹੈ ਜੀ। ਆਹ ਵਾਲੀ ਟੀ-ਸ਼ਰਟ ਟੈਡੀ ਵਾਲੀ ਟੀ-ਸ਼ਰਟ ਹੈ ਜੀ, ਸਟ੍ਰੈਚੇਬਲ ਕੱਪੜਾ ਹੋਊਗਾ ਜੀ। ਆ ਲਓ, 1000 ਰੁਪਏ ਦੀਆਂ ਚਾਰ ਦੇ ਰਹੇ ਜੀ ਆਪਾਂ। ਤੇ ਆਹ 1000 ਰੁਪਏ ਦੀਆਂ 6 ਟੀ-ਸ਼ਰਟਾਂ ਨੇ ਜੀ। ਤੇ ਆਹ ਵਾਲੀਆਂ ਆਹ ਚੀਜ਼ ਚੱਲ ਰਹੀ ਹੈ ਜਿਹੜੀ ਇਸ ਟਾਈਮ ਬਾਜ ਵੀ।
ਹਾਂਜੀ, ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਜੀ ਅੱਜ ਕੱਲ੍ਹ, ਬਹੁਤ ਬੁਆਏਜ਼ ਇਹੀ ਪਾਉਂਦੇ ਆ।
ਹਾਂਜੀ, ਤੇ ਪਲੱਸ ਲੋਰਾਂ ਦੇ ਵੀ ਡਿਜ਼ਾਈਨ ਬਹੁਤ ਮਿਲਣਗੇ ਸਾਡੇ ਕੋਲ ਜੀ। ਆ ਦੇਖੋ, 1000 ਰੁਪਏ ਦੀਆਂ 6 ਵੀ ਮਿਲਣਗੀਆਂ ਤੇ 4 ਵੀ ਮਿਲਣਗੀਆਂ ਜੀ। ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ, ਜਿਸ ਤਰ੍ਹਾਂ ਦਾ ਗੁੜ ਪਾ ਦੋਗੇ ਉਨਾ ਹੀ ਮਿੱਠਾ ਕਰ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ ਜੀ? ਤੇ ਬਾਕੀ ਤੁਹਾਨੂੰ ਦੁਬਾਰਾ ਫੇਰ ਦੱਸ ਦਈਏ ਵੀ ਆਪਾਂ ਟੀ-ਸ਼ਰਟ ਫ੍ਰੀ ਦੇ ਰਹੇ ਹਾਂ ਬਾਈ।
ਠੀਕ ਹੈ ਜੀ।
ਕੱਪੜੇ ਤਾਂ ਸਾਰਿਆਂ ਨੇ ਲੈਣੇ ਹੁੰਦੇ ਆ, 2000, 3000, 4000, ਟੀ-ਸ਼ਰਟ ਜਮਾ ਫ੍ਰੀ ਕੀਤੀ ਹੋਈ ਹੈ। ਠੀਕ ਹੈ, ਪਲੱਸ ਤੁਹਾਨੂੰ ਦੱਸ ਦਈਏ ਵੀ ਕੈਪਰੀਆਂ ਨੇ ਜੀ। ਆ ਲਓ, ਆਹ ਕੈਪਰੀਆਂ ਨੇ 1000 ਰੁਪਏ ਦੀਆਂ 6 ਆ ਜੀ। ਆ ਲਓ,
ਅੱਛਾ, ਆਹ ਕੈਪਰੀਆਂ 1000 ਦੀਆਂ 6 ਆ ਜੀ, ਜੋ ਵੀ ਲੈਣ ਆਉਣਗੇ। ਉਹ ਆਪਾਂ ਲੈਣ ਜਾਂਦੇ ਆ, ਬਹੁਤ ਐਕਸਪੈਂਸਿਵ ਆਪਾਂ ਨੂੰ ਮਿਲਦੀਆਂ ਨੇ।
ਇੱਕ ਮੈਡਮ ਆ ਟੀ-ਸ਼ਰਟਾਂ ਨੇ ਫੁੱਲ ਬਾਜੂ ਦੀਆਂ ਜੀ। ਇਹ ਅੱਜ ਤੁਹਾਡੇ ਆਉਣ ਦੀ ਖੁਸ਼ੀ 1000 ਦੀਆਂ 6 ਕਰਤੀਆਂ, ਪਹਿਲਾਂ ਅਸੀਂ 4 ਵੇਚੀਆਂ ਨੇ ਜੀ। ਦੱਸ ਦਿਓ ਤੁਸੀਂ ਜਿੰਨੇ ਵੀ ਤੁਹਾਡੇ ਫੋਲੋਵਰ ਨੇ, ਪੂਰਾ ਫਾਇਦਾ ਕਰਤਾ ਜੀ।
ਅੱਛਾ ਜੀ। ਹਾਂਜੀ, 1000 ਦੀਆਂ 6 ਜੀ।
1000 ਦੀਆਂ 6 ਕਰਤੀਆਂ ਜੀ। ਇਹ ਉਹਨਾਂ ਨੂੰ ਮਿਲਣਗੀਆਂ ਜਿੰਨੇ ਵੀ ਤੁਹਾਡੇ ਕਸਟਮਰ ਦੇਖ ਕੇ ਆਉਣਗੇ, ਵੀਡੀਓ ਦੇਖ ਕੇ ਆਉਣਗੇ, ਉਹਨਾਂ ਵਾਸਤੇ ਰੇਟ ਹੈ ਜੀ ਇਹ।
1000 ਦੀਆਂ 6 ਜੀ।
ਆ ਕੇ ਦੱਸ ਦਿਓ ਵੀ ਅਸੀਂ ਇਹ ਵੀਡੀਓ ਦੇਖੀ ਹੈ ਜੀ, ਸਾਨੂੰ ਸਕਰੀਨਸ਼ਾਟ ਦਿਖਾ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਸਾਡੀ ਨੂੰ, ਤੇ ਸਾਡੇ ਚੈਨਲ ਨੂੰ ਵੀ ਫੋਲੋ ਕਰ ਲਓ।
ਠੀਕ ਹੈ। ਹਾਂਜੀ, ਤੇ ਤੁਹਾਨੂੰ ਗਿਫਟ ਦਿੱਤਾ ਜਾਊਗਾ ਜੀ ਇਹ ਟੀ-ਸ਼ਰਟ ਦਾ।
ਹਾਂਜੀ, ਤੁਹਾਡੇ ਚੈਨਲ ਬਾਰੇ ਬੋਲ ਦਿਓ।
ਹਾਂਜੀ, ਆਪਣੇ ਇੰਸਟਾਗ੍ਰਾਮ ਤੇ ਆਈਡੀ ਬਣੀ ਹੈ ਸ਼੍ਰੀ ਬਾਲਾ ਜੀ ਗਾਰਮੈਂਟ ਦੇ ਨਾਂ ਤੇ, ਉਹਦੇ ਤੇ ਆਪਾਂ ਮੈਂਸ਼ਨ ਕਰ ਦਾਂਗੇ, ਨੰਬਰ ਵੀ ਮੈਂਸ਼ਨ ਕਰ ਦਾਂਗੇ। ਆਜੋ ਉੱਪਰ, ਆਜੋ ਉੱਪਰ ਦਿਖਾ ਦਿੰਦੇ ਸਟਾਕ ਜੀ।
ਚਲੋ ਜੀ।
ਆਹ ਲੇਡੀਜ਼ ਨਾਈਟ ਸੂਟ ਹੈ ਜੀ, ਤੁਹਾਨੂੰ ਤਾਂ ਇਹਦੇ ਬਾਰੇ ਨੌਲੇਜ ਹੋਊਗੀ ਜੀ।
ਠੀਕ ਹੈ ਜੀ।
ਲਓ, ਇਹ 1000 ਰੁਪਏ ਦੇ ਤਿੰਨ ਕੀਤੇ ਹੋਏ ਜੀ ਆਪਾਂ।
ਹਾਂਜੀ ਹਾਂਜੀ। ਅੱਛਾ, ਕਰਤਾ ਸਟਾਰਟ। ਹਾਂਜੀ, ਦੇਖੋ ਜੀ, ਪਹਿਲਾਂ ਸਾਨੂੰ ਐਂਟਰ ਹੁੰਦਿਆਂ ਨੂੰ ਲੱਗਿਆ ਸੀ ਵੀ ਛੋਟੀ ਜਿਹੀ ਸ਼ਾਪ ਆ, ਪਰ ਅੰਦਰ ਆ ਕੇ ਪਤਾ ਚੱਲਿਆ ਕਿ ਇਹ ਡਬਲ ਮੰਜ਼ਲੀ ਹੈਗੀ ਆ, ਬਹੁਤ ਵੱਡੀ ਸ਼ਾਪ ਆ। ਤੇ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਇਹਨਾਂ ਨੇ ਨਾਈਟ ਸ਼ੂਟ ਲਾਏ ਹੋਏ ਆ, ਲੇਡੀਜ਼ ਨਾਈਟ ਸ਼ੂਟ। ਕਿੰਨੇ ਦੇ ਭਾਜੀ?
ਇਹ 1000 ਰੁਪਏ ਤਿੰਨ ਸੈੱਟ ਹੈ ਵੀਰੇ,
1000 ਦੇ ਤਿੰਨ ਸੈੱਟ ਜੀ, ਤੇ ਜੋ ਕਿ ਆਪਾਂ ਨੂੰ ਕਿਤੋਂ ਵੀ ਨਹੀਂ ਮਿਲਦੇ 1000 ਦੇ ਤਿੰਨ ਸੈੱਟ।
ਪੂਰੀ ਫਰੈਸ਼ ਕੁਆਲਿਟੀ ਹੋਊਗੀ ਜੀ, ਸਾਰੇ ਆਰਟੀਕਲ ਪੂਰੇ ਵਧੀਆ ਹੋਣਗੇ, ਪੂਰਾ ਵਧੀਆ ਸਟਾਕ ਹੋਊਗਾ, ਡਿਜ਼ਾਈਨ ਵਗੈਰਾ ਬਹੁਤ ਮਿਲਣਗੇ, ਸਾਰੇ ਸਾਈਜ਼ ਮਿਲ ਜਾਣਗੇ ਇਹਦੇ 'ਚ ਜੀ। ਐਮ ਸਾਈਜ਼ ਤੋਂ ਲੈ ਕੇ 3XL 4XL ਤੱਕ ਦੀ ਵੈਰਾਈਟੀ ਮਿਲੂਗੀ ਇਹਦੇ 'ਚ ਜੀ। ਲਓ, ਪਲੱਸ ਦੱਸ ਦਈਏ ਹੁਣ ਬੱਚਿਆਂ ਵਾਸਤੇ ਵੀ ਆਪਣੇ ਕੋਲ ਸਟਾਕ ਹੈਗਾ ਜੀ। ਲਓ, ਆ ਬੱਚਿਆਂ ਦੀਆਂ ਟੀ-ਸ਼ਰਟਾਂ ਆ ਗਈਆਂ, ਰੇਟ ਕੀ ਹੈ ਸਿਰਫ ਜੀ ਇਹਦਾ? ਆ ਲਓ ਜੀ, 500 ਰੁਪਏ ਦੀਆਂ ਚਾਰ ਟੀ-ਸ਼ਰਟਾਂ ਦੇ ਰਹੇ ਜੀ ਬੱਚਿਆਂ ਦੀਆਂ, ਟ੍ਰੈਂਡਿੰਗ ਚੀਜ਼ਾਂ ਆਈਆਂ ਦੇਖੋ, ਤੁਹਾਡੇ ਸੋਹਣੇ ਸੋਹਣੇ ਜਵਾਕਾਂ ਵਾਸਤੇ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਜੀ।
ਹਾਂਜੀ। ਅੱਛਾ ਜੀ, 500 ਦੀਆਂ ਚਾਰ ਕੋਈ ਮਾੜੀਆਂ ਨਹੀਂ ਜੀ, ਜੇ ਆਪਾਂ ਦੇਖੀਏ ਤਾਂ ਬਹੁਤ ਸਸਤੀਆਂ ਆਪਾਂ ਨੂੰ ਪੈ ਰਹੀਆਂ ਨੇ।
ਬੈਗ ਪ੍ਰਿੰਟਿੰਗ ਆ ਜੀ, ਤੇ ਰੰਗ ਵੀ ਬਹੁਤ ਹੋਣਗੇ ਜੀ, 10-11 ਰੰਗ ਹੋਣਗੇ ਜੀ।
ਹਾਂਜੀ
ਆ ਦੇਖੋ, ਕਲਰ ਮੈਚਿੰਗ ਪੂਰੀ ਵਧੀਆ ਹੋਊਗੀ। ਚਲੋ, ਫੁੱਲ ਸਟਾਕ ਹੁੰਦਾ ਜੀ ਹਰ ਚੀਜ਼ ਦਾ ਆਪਣੇ ਕੋਲੇ। ਤੇ ਬੱਚਿਆਂ ਦੀਆਂ ਲੋਰਾਂ ਵੀ ਹੈਗੀਆਂ ਨੇ, ਇਹ ਵੀ 1000 ਰੁਪਏ ਦੀਆਂ 6 ਆ ਜੀ। ਜਿੰਨੇ ਵੀ ਕਸਟਮਰ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ, ਆਪਣੇ ਤੋਂ ਇੱਕ ਟੀ-ਸ਼ਰਟ ਫ੍ਰੀ ਲਿਆ ਸਕਦੇ ਹੋ ਬਾਈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲਿਆਂ ਵਾਸਤੇ ਪੂਰਾ ਫਾਇਦਾ ਕੀਤਾ ਹੋਇਆ ਜੀ।
ਹਾਂਜੀ, ਦੱਬ ਕੇ ਸ਼ੇਅਰ ਕਰਿਓ ਜੀ ਪਲੀਜ਼, ਰਿਕੁਐਸਟ ਹੈ ਜੀ।
ਹਲੋ ਜੀ, ਸਾਰੀ ਟੀ-ਸ਼ਰਟ ਦੇ ਫੁੱਲ ਸਾਈਜ਼ ਮਿਲਣਗੇ, ਵੈਰਾਈਟੀ ਹਰ ਇੱਕ ਚੀਜ਼ ਦੇ ਵਿੱਚ ਫੁੱਲ ਮਿਲੂਗੀ। ਤੇ ਆ ਕੈਪਰੀਆਂ ਆ ਗਈਆਂ ਅੱਜ ਕੱਲ੍ਹ, ਸ਼ਾਰਟਸ ਚੱਲੀ
ਆ ਦੇਖੋ ਜੀ, ਜੈਂਟਸ ਸ਼ਰਟਾਂ ਫੁੱਲ ਸਾਈਜ਼।
ਇੱਥੇ ਸਾਰਾ ਸਮਾਨ ਮਿਲਦਾ ਜੀ, ਬੱਚਿਆਂ ਦਾ ਵੀ ਮਿਲਦਾ, ਲੇਡੀਜ਼ ਦਾ ਵੀ ਮਿਲਦਾ। ਗਰਮੀਆਂ ਦੇ ਕੱਪੜੇ ਲੈਣੇ ਹੋਣ, ਬਸ 2-3 ਹਜ਼ਾਰ ਰੁਪਏ ਜੇਬ ਚ ਪਾ ਕੇ ਆ ਜਾਓ, ਸਾਰੇ ਟੱਬਰ ਦਾ ਸਮਾਨ ਲੈ ਜਾਓ ਜੀ। ਤੇ ਨਾਲੇ ਪੂਰੇ ਭਰਵੇਂ ਕੱਪੜੇ ਲੈ ਕੇ ਜਾਓ ਜੀ, ਕੋਈ ਐ ਨਹੀਂ ਇੱਕ ਦੋ ਪੀਸ, ਪੰਜ ਪੰਜ ਛੇ ਛੇ ਪੀਸ ਲੈ ਕੇ ਜਾਓ ਜੀ।
ਹਾਂਜੀ, ਜੋ ਕਿ ਹਾਂਜੀ, ਜੋ ਕਿ ਆਪਾਂ ਸ਼ਾਪਿੰਗ ਕਰਨ ਲੱਗੇ 40-50 ਹਜ਼ਾਰ ਰੁਪਏ ਲਾ ਦਿੰਨੇ ਆ, ਤਾਂ ਜੀ ਇਸ ਸ਼ਾਪ ਤੇ ਆਪਾਂ ਆਵਾਂਗੇ ਬਾਲਾ ਜੀ ਦੇ, ਤਾਂ ਆਪਾਂ ਨੂੰ ਸਿਰਫ 10-15 ਹਜ਼ਾਰ ਦੇ ਵਿੱਚ ਸਾਰੀ ਫੈਮਿਲੀ ਦੇ ਕੱਪੜੇ ਵਧੀਆ ਬਣ
ਬਾਕੀ ਤੁਹਾਨੂੰ ਠੰਡ ਵਾਲੇ ਕੱਪੜੇ ਹੀ ਮਿਲਣਗੇ ਆਪਣੇ ਕੋਲੇ ਜੀ, ਗਰਮੀ ਦੇ ਤਾਂ ਹੈਗਾ ਹੀ ਹੈਗਾ ਸਟਾਕ। ਜੇ ਠੰਡ ਦੇ ਕਿਸੇ ਨੇ ਟਰੈਕ ਸੂਟ ਲੈਣੇ ਹੋਣ, ਜਾਕਟਾਂ ਲੈਣੇ ਹੋਣ, ਤੁਹਾਨੂੰ ਟਰੈਕ ਸੂਟ ਦੇ ਸੈਂਪਲ ਦਿਖਾ ਸਕਦੇ ਆ। ਉਹੀ ਦੁਕਾਨ ਆ ਬਾਈ, 1500 ਰੁਪਏ ਦੇ ਤਿੰਨ ਟਰੈਕ ਸੂਟ ਵੇਚਦੇ ਹਾਂ ਅਸੀਂ ਇੱਥੇ। 1500 ਰੁਪਏ ਤਿੰਨ ਟਰੈਕ ਸੂਟ ਆ ਜੀ। ਜਾਕਟਾਂ ਨੇ 1500 ਰੁਪਏ ਦੀਆਂ ਤਿੰਨ ਵੀ ਆ, 1000 ਰੁਪਏ ਦੀਆਂ ਤਿੰਨ ਵੀ ਆ। ਤੇ ਜਿਹੜਾ ਟਰੈਕ ਸੂਟ ਹੋਊਗਾ ਜੀ, ਉਹਦੇ ਅੰਦਰ ਆ ਦੇਖੋ ਜੀ, ਨੈਟ ਲੱਗੀ ਹੋਊਗੀ। ਆ ਦੇਖੋ ਮੈਡਮ, ਚੈੱਕ ਕਰੋ ਜੀ ਪੀਸ। ਪੂਰੀ ਗੱਲਬਾਤ ਹੁੰਦੀ ਹੈ ਪੀਸ ਦੇ ਵਿੱਚ ਹੀ। ਚਲੋ ਠੰਡ ਲੱਗ ਜੇ, ਦਵਾਈ ਦੇ ਪੈਸੇ ਫ੍ਰੀ। ਗਰਮੀ 'ਚ ਤਾਂ ਲੱਗਦੀ ਨਹੀਂ, ਠੰਡ ਦੀ ਗੱਲ
1500 ਦੇ ਤਿੰਨ ਤਾਂ ਇਹਦਾ ਮਤਲਬ ਜੀ ਭਾਜੀ 500 ਦਾ ਇੱਕ ਤਾਂ ਕੋਈ ਮਾੜਾ ਨਹੀਂ ਜੀ 500 ਦਾ ਫਿਰ।
500 ਦਾ ਇੱਕ ਰਹਿ ਗਿਆ ਜੀ। ਇਹ ਜਦੋਂ ਮਰਜ਼ੀ ਲਿਆ ਸਕਦੇ ਹੋ ਜੀ, 1500 ਰੁਪਏ ਤਿੰਨ, 2000 ਦੇ ਤਿੰਨ, 2500 ਦੇ ਤਿੰਨ। ਹਰ ਤਰ੍ਹਾਂ ਦੀ ਫੁੱਲ ਵੈਰਾਈਟੀ ਮਿਲੂਗੀ, ਜਾਕਟਾਂ, ਕੋਟੀਆਂ। ਬਾਹਰ ਜਾਣਾ ਹੋਵੇ, ਜਹਾਜ਼ ਨੂੰ ਹੱਥ ਪਾਉਣਾ ਹੋਵੇ ਕਿਸੇ ਨੇ, ਇੱਥੇ ਆ ਜਾਓ ਇੱਕ ਵਾਰੀ, ਅਟੈਚੀ ਪੈਕ ਕਰਕੇ ਦੇ ਦਾਂਗੇ ਪੂਰੀ। 50,000 ਵਾਲੀ ਸ਼ਾਪਿੰਗ 15-20 ਹਜ਼ਾਰ ਰੁਪਏ ਦੇ ਕਰਕੇ ਦੇ ਦਾਂਗੇ ਪੂਰੇ ਮਹੀਨੇ ਦੇ ਕੱਪੜੇ।
ਲੈ ਚੱਕੋ ਜੀ ਫਿਰ, ਇਹਨੂੰ ਸਸਤਾ ਤਾਂ ਕਿਤੋਂ ਵੀ ਨਹੀਂ ਆਪਾਂ ਨੂੰ।
ਖੁੱਲੇ ਚੈਲੰਜ ਹੁੰਦੇ ਆ ਵੀਰੇ, 1 ਲੱਖ ਰੁਪਏ ਦਾ ਇਨਾਮ ਰੱਖਿਆ ਬਾਲਾ ਜੀ ਗਾਰਮੈਂਟ ਨੇ। ਜੇ ਇੱਥੇ ਆ ਕੇ ਰੇਟ ਨਾ ਮਿਲਣ, ਆਪਣੇ ਕੋਲੇ ਸਾਈਜ਼ ਨਾ ਮਿਲਣ, ਕੁਆਲਿਟੀ ਨਾ ਮਿਲੇ, ਫੁੱਲ ਚੈਲੰਜ ਕਰਦੇ ਆ ਹਰ ਇੱਕ ਚੀਜ਼ ਨੂੰ ਵੀ ਐ ਨਹੀਂ ਹੋਊਗਾ ਵੀ ਇੱਥੇ ਆ ਕੇ ਇਕੱਲੀ ਵੀਡੀਓ ਪਾਈ ਆ ਵੀ ਸਮਾਨ ਨਹੀਂ ਮਿਲਣਾ ਜੀ।
ਹਾਂਜੀ,
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ, thank you.